ਹਲਕਾ ਸ਼ੁਤਰਾਣਾ ਦੇ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਵੱਲੋਂ ਅੱਜ ਗੁਰੂ ਕੀ ਨਗਰੀ ਬਹਿਰ ਜੱਛ ਵਿਖੇ ਡੇਰਿਆਂ ਨੂੰ ਜਾਣ ਵਾਲੀਆਂ ਸੜਕਾਂ ਦਾ ਨੀਂਹ ਪੱਥਰ ਰੱਖਿਆ ਗਿਆ ਹੈ, ਜਿਸ ਵਿੱਚ ਕਿ ਕਈ ਸੜਕਾਂ ਟੁੱਟੀਆਂ ਹੋਈਆਂ ਸੀਗੀਆਂ, ਉਹਨਾਂ ਨੂੰ ਵੀ ਦੁਬਾਰੇ ਨਵੇਂ ਸਿਰੇ ਤੋਂ ਬਣਾਉਣ ਦਾ ਔਰ ਜਿਹੜੇ ਕਿ ਥਾਂ ਥਾਂ ਟੁੱਟੀਆਂ ਉਹਨਾਂ ਦੇ ਵੀ ਪੈਚ ਲਾਉਣ ਦਾ ਇਹਨਾਂ ਵੱਲੋਂ ਇੱਕ ਅੱਜ ਅ, ਅ, ਆਰੰਭਿਆ ਗਿਆ ਹੈ ਕੰਮ। ਔਰ ਉਸ ਦੇ ਨਾਲ ਨਾਲ ਜਿਹੜਾ ਕਿ ਹੋਰ ਵੀ ਉਹਨਾਂ ਨੇ ਕਿਹਾ ਕਿ ਕਈ ਹਲਕੇ ਦੇ ਜਿਹੜੇ ਪਿੰਡਾਂ ਨੂੰ ਜਾਣ ਵਾਲੀਆਂ ਲਿੰਕ ਸੜਕਾਂ ਹੈ, ਉਹਨਾਂ ਨੂੰ ਵੀ ਜਲਦੀ ਹੀ ਅਸੀਂ ਅ, ਬਣਾਉਣ ਦਾ ਕੰਮ ਸ਼ੁਰੂ ਕਰ ਰਹੇ ਹਾਂ। ਔਰ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੀਆਂ ਜਿਹੜੀਆਂ ਇਸ ਹਲਕੇ ਸ਼ੁਤਰਾਣੇ ਦੀਆਂ ਸੜਕਾਂ, ਜਿਹੜੀਆਂ ਪਿੰਡਾਂ ਨੂੰ ਜਾਣ ਵਾਲੀਆਂ ਦੇ ਜਿਹੜੇ ਹਾਲਾਤ ਕਾਫੀ ਡਾਵਾਂਡੋਲ ਸੀ, ਉਹਨਾਂ ਨੂੰ ਦੁਬਾਰੇ ਨਵੇਂ ਸਿਰੇ ਤੋਂ ਬਣਾਉਣ ਲਈ ਇਹਨਾਂ ਵੱਲੋਂ ਹੁਣ ਤਿਆਰੀ ਕੀਤੀ ਗਈ ਹੈ। ਅਸੀਂ ਗੱਲ ਵੀ ਕਰਾਂਗੇ ਇਹਨਾਂ ਨਾਲ ਕਿਸ ਤਰ੍ਹਾਂ ਦਾ। ਤੁਹਾਨੂੰ ਇਸ ਵਕਤ ਦਾ ਦਿਖਾਉਂਦੇ ਹਾਂ ਜਿੱਥੇ ਕਿ ਅੱਜ ਨੀਂਹ ਪੱਥਰ ਰੱਖਿਆ ਹੈ, ਉਹਦਾ ਉਦਘਾਟਨ ਕਰਨ ਪਹੁੰਚੇ ਹੋਏ ਹਨ।
ਧੰਨਵਾਦ ਕਰਦੇ ਹਾਂ ਅਸੀਂ ਸਾਡੇ ਐਮਐਲਏ ਸਾਹਿਬ ਦਾ, ਸਰਦਾਰ ਕੁਲਵੰਤ ਸਿੰਘ ਬਾਜੀਗਰ ਦਾ ਜੀ, ਜਿਹੜੇ ਕਿ ਸਾਡੇ ਬਹੁਤ ਤਰੱਕੀ ਦੇ ਕੰਮ ਸਾਡੇ ਪਿੰਡ ਦੇ ਕਰਾ ਰਹੇ ਨੇ। ਦੁਕਾਨ ਸੜਕਾਂ ਬਣ ਰਹੀਆਂ ਜੀ, ਲਿੰਕ ਸੜਕਾਂ ਦੇ ਮੁਰੰਮਤ ਪੂਰੀ ਚੱਲ ਰਹੀ ਹੈ ਜ਼ੋਰ ਨਾਲ ਜੀ। ਬਾਕੀ ਸਾਨੂੰ ਗੁਰੂ ਘਰ ਨੂੰ ਪੰਜਾਹ ਲੱਖ ਰੁਪਈਆ ਇਹਨਾਂ ਨੇ ਦਿੱਤਾ, ਜਿਹਦੇ 'ਚ ਅਸੀਂ ਇੱਕ ਕਮਿਊਨਿਟੀ ਹਾਲ ਦਾ ਮਤਾ ਪਾ ਕੇ ਦਿੱਤਾ ਹੈ। ਬਾਕੀ ਕੁਛ ਗੁਰੂ ਘਰ ਦੇ ਕੰਮ ਕਰਵਾ ਰਹੇ ਜੀ ਉਹਦੇ ਨਾਲ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਪੰਜਾਬ ਸਰਕਾਰ ਦਾ ਤੇ ਐਮਐਲਏ ਸਾਹਿਬ ਦਾ ਜੀ।
ਇੰਨਾ ਇਤਿਹਾਸਕ ਪਿੰਡ ਆ ਗਿਆ, ਇੰਨਾ ਅਣਗੌਲਾ ਕੀ ਕੀਤਾ ਗਿਆ ਕਿਸੇ ਸਰਕਾਰ ਨੇ ਕੋਈ ਧਿਆਨ?
ਦੇਖੋ ਜੀ, ਇਹ ਤਾਂ ਹੁਣ ਉਹ ਪਹਿਲੀਆਂ ਸਰਕਾਰਾਂ ਦੱਸ ਸਕਦੀਆਂ ਨਾ ਜੀ, ਇਹ ਤਾਂ ਹੁਣ ਉਹ ਹੈ, ਹੁਣ ਤਾਂ ਬਹੁਤ ਕੰਮ ਜ਼ੋਰਾਂ ਤੇ ਚੱਲ ਰਿਹਾ ਜੀ।
ਅ, ਮੈਂ ਧੰਨਵਾਦ ਕਰਦਾ ਜੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਕਿਉਂਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਸਾਡੀਆਂ ਜਿਹੜੀਆਂ ਸੜਕਾਂ ਸੀਗੀਆਂ, ਲਿੰਕ ਹੋ ਗਈ ਸੜਕਾਂ ਹੋ ਗਈਆਂ, ਚਾਹੇ ਅਠਾਰਾਂ ਫੁੱਟੀਆਂ ਹੋ ਗਈਆਂ, ਉਹਨਾਂ ਦਾ ਪਾਣੀ ਕਰਕੇ ਵੈਸੇ ਵੀ ਕਾਫੀ ਜਿਹੜੀ ਉਹ ਮਾੜੀ ਹਾਲਤ ਸੀਗੀ। ਸੋ ਬਿਆਲੀ ਸੜਕਾਂ ਨੇ ਜਿਹੜੀਆਂ ਹਲਕੇ ਸ਼ੁਤਰਾਣੇ ਦੇ ਵਿੱਚ ਨਵੀਆਂ ਬਣਨ ਜਾ ਰਹੀਆਂ ਨੇ। ਤਕਰੀਬਨ ਇਕਾਨਵੇਂ ਕਿਲੋਮੀਟਰ ਦੇ ਕਰੀਬ ਹਲਕੇ ਸ਼ੁਤਰਾਣੇ ਦੇ ਜਿੰਨੇ ਵੀ ਲਿੰਕ ਰੋਡ ਹੈਗੇ ਨੇ, ਉਹ ਸਾਰੇ ਬਹੁਤ ਜਲਦ ਕੰਪਲੀਟ ਕਰਾਂਗੇ। ਅੱਜ ਇਤਿਹਾਸੀ ਅ, ਪਿੰਡ ਹੈਗਾ ਜੀ ਔਰ ਗੁਰੂ ਘਰ ਹੈਗਾ ਨੌਵੇਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਜੀ ਦਾ, ਦੋ ਲਿੰਕ ਸੜਕਾਂ ਦਾ ਜਿਹੜਾ ਅੱਜ ਇੱਥੇ ਉਦਘਾਟਨ ਕੀਤਾ ਗਿਆ, ਜਿਹੜੀ ਇਹ ਅ, ਬਹਿਰ ਜੱਜ ਤੋਂ ਹਰਿਆਣਾ ਬਾਰਡਰ ਨੂੰ ਜਿਹੜੀ ਉਹ ਜੋੜਦੀ ਹੈ ਔਰ ਦੂਸਰੇ ਪਾਸੇ ਗੁਰੂ ਘਰ ਤੋਂ ਲੈ ਕੇ ਉਹ ਆਪਣੀ ਜਿਹੜੀ ਉਹ ਡੇਰਿਆਂ ਨੂੰ ਲਿੰਕ ਸੜਕ ਹੈ ਜਿਹੜੀ ਉਹ ਜੋੜਦੀ ਹੈ। ਸੋ ਅੱਜ ਉਹਨਾਂ ਦਾ ਉਦਘਾਟਨ ਕੀਤਾ ਗਿਆ ਪੂਰੀ ਆਮ ਆਦਮੀ ਪਾਰਟੀ ਟੀਮ ਵੱਲੋਂ ਔਰ ਨਗਰ ਦੀ ਪੂਰੀ ਪੰਚਾਇਤ ਵੱਲੋਂ, ਸਾਡੇ ਇਲਾਕੇ ਦੇ ਸਰਪੰਚ ਸਾਹਿਬਾਂ ਵੱਲੋਂ। ਸੋ ਅੱਜ ਬੜੀ ਖੁਸ਼ੀ ਹੋਈ ਹੈ ਕਿ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਜਿਹੜੀ ਹੈਗੀ ਆ ਉਹ ਆਸਾਨੀ ਹੋਏਗੀ।
ਐਮਐਲਏ ਸਾਹਿਬ, ਇਸ ਏਰੀਆ ਦੇ ਵਿੱਚ ਹੋਰ ਕਿਹੜੀਆਂ ਹਲਕੇ ਸ਼ੁਤਰਾਣੇ ਅੰਦਰ ਜਿਹੜੀਆਂ ਸੜਕਾਂ ਬਣਨ ਵਾਲੀਆਂ ਹੈ, ਕਿਉਂਕਿ ਕਾਫੀ ਸੜਕਾਂ ਹੋਰ ਵੀ ਲਿੰਕ ਰੋਡਾਂ ਨੇ?
ਅ, ਦੇਖੋ, ਇਕਾਨਵੇਂ ਕਿਲੋਮੀਟਰ ਦਾ ਸਾਰਾ ਹੈਗਾ ਔਰ ਘੱਗਰ ਤੋਂ ਪਾਰ ਤਕਰੀਬਨ ਸਾਰੀਆਂ ਜਿਹੜੀਆਂ ਸੜਕਾਂ ਬਣਨਗੀਆਂ। ਇਸ ਦੇ ਵਿੱਚ ਸਾਗਰੇ ਤੋਂ ਲੈ ਕੇ ਜਿਹੜੀ ਠਰਵੇ ਨੂੰ ਤੱਕ ਜਾਣੀ ਹੈ, ਉਹ ਅਠਾਰਾਂ ਫੁੱਟੀ ਹੋਣੀ ਹੈ। ਬਾਕੀ ਜਿਹੜੀਆਂ ਸੜਕਾਂ ਨੇ ਸਾਰੀਆਂ ਉਹ ਲਿੰਕ ਰੋਡ ਹੀ ਹੈਗੇ ਨੇ ਜਿਹੜੇ ਉਹ ਬਣਨੇ ਨੇ।
ਸਰ, ਰਿਪੇਅਰ ਵਗੈਰਾ ਹੋ ਰਹੀ ਹੈ ਸਿਰਫ, ਨਵੀਂ ਸੜਕ ਕਿਉਂ ਨਹੀਂ ਬਣੀ ਜਾ ਰਹੀ?
ਦੇਖੋ, ਇਹ ਇਹ ਨਵੀਆਂ ਹੀ ਹੈਗੀਆਂ ਨੇ ਜੀ ਜਿੰਨੀਆਂ ਵੀ ਸੜਕਾਂ ਹੈਗੀਆਂ ਨੇ, ਔਰ ਜਿੱਥੇ ਰਿਪੇਅਰਿੰਗ ਵਾਲਾ ਕੰਮ ਹੈਗਾ, ਉੱਥੇ ਰਿਪੇਅਰਿੰਗ ਦਾ ਕੰਮ ਵੀ ਹੈਗਾ, ਜਿੱਥੇ ਨਵੀਂ ਬਣਨ ਵਾਲੀ ਸੜਕ ਹੈ, ਉੱਥੇ ਨਵੀਂ ਨਵੀਂ ਦਾ ਵੀ ਕੰਮ ਸ਼ੁਰੂ ਹੈ।
ਹੋਰ ਹੋਰ ਕੀ ਹਲਕੇ ਸ਼ਤਰਾਣੇ 'ਚ ਮੇਨ ਕੰਮ ਜਿਹੜੇ ਹੋਣ ਜਾ ਰਹੇ ਨੇ?
ਔਰ ਮੈਨੂੰ ਦੱਸਦਿਆਂ ਹੋਇਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਇਹ ਲਾਸਟ ਪਿੰਡ ਹੈ ਬਹਿਰ ਸਾਹਿਬ, ਜਿੱਥੋਂ ਸੜਕਾਂ ਦੀ ਸ਼ੁਰੂਆਤ ਕੀਤੀ ਗਈ ਔਰ ਇਤਿਹਾਸੀ ਗੁਰੂ ਘਰ ਨੂੰ ਦੇਖਦਿਆਂ ਹੋਇਆਂ ਪੰਜਾਬ ਦੀ ਗੌਰਮੈਂਟ ਨੇ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਪੰਜਾਹ ਲੱਖ ਰੁਪਈਆ ਇਤਿਹਾਸੀ ਗੁਰੂ ਘਰ ਨੂੰ ਦਿੱਤਾ। ਉਹ ਪੰਚਾਇਤ ਆਪਣਾ ਪੈਸਾ ਹੈ, ਚਾਹੇ ਪਿੰਡ ਦੇ ਕਿਸੇ ਵੀ ਸਾਂਝੇ ਕੰਮ ਤੇ ਉਹ ਲਾ ਸਕਦੇ ਨੇ। ਸੋ ਗੁਰੂ ਘਰ ਦੀ ਕਮੇਟੀ ਦੇ ਨਾਲ ਮਿਲ ਕੇ ਪੂਰੀ ਪੰਚਾਇਤ ਜਿੱਥੇ ਵੀ ਇਹ ਚੰਗਾ ਸਮਝ ਸਮਝਣ, ਕੋਈ ਹਲ ਆਪਣੇ ਪਿੰਡ ਦੇ ਲਈ ਕਮਿਊਨਿਟੀ ਹਾਲ ਬਣਾਉਣਾ ਜਾਂ ਕੋਈ ਸ਼ੈੱਡ ਦੀ ਉਸਾਰੀ ਦਾ ਕੰਮ ਕਰਨਾ ਜਾਂ ਕੋਈ ਹੋਰ ਬਿਲਡਿੰਗ ਬਣਾਉਣੀ ਹੈ, ਤਾਂ ਸੋ ਉਹ ਕੋਈ ਲਾਇਬ੍ਰੇਰੀ ਬਣਾਉਣੀ ਹੈ, ਸੋ ਉਸ ਲਈ ਜਿਹੜਾ ਪੈਸਾ ਹੈਗਾ ਉਹ ਦਿੱਤਾ ਗਿਆ। ਸੋ ਜਿੰਨੇ ਵੀ ਇਤਿਹਾਸੀ ਗੁਰੂ ਘਰ ਹੈਗੇ ਨੇ ਹਲਕੇ ਸ਼ੁਤਰਾਣੇ 'ਚ, ਤਿੰਨ ਇਤਿਹਾਸੀ ਗੁਰੂ ਘਰ ਨੇ, ਤਿੰਨਾਂ ਇਤਿਹਾਸੀ ਗੁਰੂ ਘਰਾਂ ਨੂੰ ਪੰਜਾਹ ਪੰਜਾਹ ਲੱਖ ਰੁਪਈਆ ਪੰਜਾਬ ਗੌਰਮੈਂਟ ਵੱਲੋਂ ਜਿਹੜਾ ਉਹ ਦਿੱਤਾ ਗਿਆ। ਸੋ ਪੰਚਾਇਤ ਔਰ ਕਮੇਟੀ ਰਲ ਕੇ ਜੋ ਵੀ ਕੰਮ ਕਰ ਸਕਦੇ ਹੋਣ, ਉਹ ਕਰਨਗੇ।
ਇੱਕ ਪਿੰਡ ਬਕਰਾਹਾ ਵਿਖੇ ਪੋਲੀਟੈਕਨਿਕ ਕਾਲਜ ਦੀ ਬਿਲਡਿੰਗ ਬਿਲਕੁਲ ਤਿਆਰ ਹੈ, ਕਦੋਂ ਉਦਘਾਟਨ ਕਰਨ ਜਾ ਰਹੇ?
ਉਸ ਦਾ ਕੰਮ ਹੈ ਜਿਹੜਾ ਉਹ ਚੱਲ ਰਿਹਾ ਜੀ। ਮੈਨੂੰ ਉਮੀਦ ਹੈਗੀ ਹੈ ਕਿ ਇੱਕ ਦੋ ਮਹੀਨਿਆਂ ਨੂੰ ਉਹਦਾ ਕੰਮ ਕੰਪਲੀਟ ਹੋ ਜਾਣਾ। ਉਸ ਤੋਂ ਬਾਅਦ ਬਹੁਤ ਜਲਦ ਉਹਦਾ ਉਦਘਾਟਨ ਕਰਕੇ ਔਰ ਉੱਥੇ ਬੱਚੇ ਨੇ ਜਿਹੜੇ ਸਾਡੇ ਉਹ ਪ੍ਰੈਕਟਿਸ ਕਰਨਗੇ।